ਹਾਂਜੀ ਦੋਸਤੋ, ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਬੰਦੀ ਸਿੰਘਾਂ ਬਾਰੇ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਲਗਾਤਾਰ ਦੋ ਸਾਲ ਤੋਂ। ਪਿਛਲੇ ਦਿਨੀਂ ਖਬਰਾਂ ਆ ਰਹੀਆਂ, ਕਹਿੰਦੇ ਉਹਨਾਂ ਨੂੰ ਕੁਝ ਦੋਸਤੋ ਜਿਹੜੇ ਵੱਡੇ ਆਫੀਸਰ ਨੇ ਉਹ ਮਿਲੇ ਤੇ ਉਹਨਾਂ ਨੇ ਗੱਲ ਕੀਤੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਅੱਗੇ ਕੁਝ ਸ਼ਰਤਾਂ ਰੱਖੀਆਂ, ਸਵਾਲ ਰੱਖੇ। ਉਹਨਾਂ ਨੇ ਕਿਹਾ ਕਿ ਤੁਸੀਂ ਸੋਚ ਵਿਚਾਰ ਕਰਕੇ ਸਾਨੂੰ ਦੱਸੋ ਕਿ ਜੇਕਰ ਤੁਸੀਂ ਜਿਹੜੀਆਂ ਸਾਡੀਆਂ ਇਹ ਸ਼ਰਤਾਂ ਨੇ ਇਹਨਾਂ ਨੂੰ ਮੰਨਦੇ ਹੋ ਤੇ ਤੁਹਾਨੂੰ ਇੱਕ ਮਾਰਚ ਨੂੰ ਰਿਹਾ ਕੀਤਾ ਜਾ ਸਕਦਾ ਹੈ, ਤੇ ਜੇਕਰ ਤੁਸੀਂ ਇਹਨਾਂ ਸ਼ਰਤਾਂ ਨੂੰ ਨਹੀਂ ਮੰਨਦੇ ਫਿਰ ਤੁਹਾਡੀ ਰਿਹਾਈ ਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਦੋਸਤੋ, ਉਹ ਹੁਣ ਜਿਹੜੀਆਂ ਸ਼ਰਤਾਂ ਨੇ ਦੋਸਤੋ ਉਹ ਕੀ ਨੇ? ਉਹ ਪਹਿਲਾਂ ਵੀ ਬੰਦੀ ਸਿੰਘਾਂ ਦੇ ਅੱਗੇ ਵੀ ਉਹ ਸ਼ਰਤਾਂ ਗੱਲਾਂ ਰੱਖੀਆਂ ਗਈਆਂ ਨੇ, ਪਰ ਬੰਦੀ ਸਿੰਘਾਂ ਨੇ ਉਹ ਸਾਰੀਆਂ ਸ਼ਰਤਾਂ ਨੂੰ ਠੁਕਰਾ ਦਿੱਤਾ ਸੀ, ਕਿਉਂਕਿ ਉਹਨਾਂ ਦੇ ਉੱਤੇ ਗੁਰੂ ਦੀ ਬੜੀ ਮਿਹਰ ਤੇ ਕਿਰਪਾ ਦ੍ਰਿਸ਼ਟੀ ਹੈ। ਉਂਝ ਦੋਸਤੋ ਜੇਲ੍ਹ ਦੇ ਵਿੱਚ ਭਾਵੇਂ ਇੱਕ ਦਿਨ ਕੱਟਣਾ ਬੜਾ ਔਖਾ ਹੈ, ਬੰਦਾ ਟੁੱਟ ਜਾਂਦਾ, ਬਾਹਰ ਰਹਿ ਕੇ ਗੱਲਾਂ ਕਰਨੀਆਂ ਬੜੀਆਂ ਸੁਖੱਲੀਆਂ ਨੇ ਦੋਸਤੋ। ਜਦੋਂ ਜੇਲ੍ਹ ਦੇ ਵਿੱਚ ਇੰਨਾ ਸਮਾਂ ਹੋ ਜੇ, ਦੂਜੀ ਸਟੇਟ ਦੀ ਜੇਲ੍ਹ ਹੋਵੇ ਤੇ ਦੋ ਸਾਲ ਦੋਸਤੋ ਲੰਘਾਉਣੇ ਵੀਹ ਸਾਲ ਵਰਗੇ ਹੈ। ਭਾਈ ਅੰਮ੍ਰਿਤਪਾਲ ਸਿੰਘ ਤੇ ਉਹ ਆਪਾਂ ਨੂੰ ਪਤਾ ਹੈ ਜੋ ਜ਼ਬਰ ਜ਼ੁਲਮ ਹੋਇਆ। ਤੇ ਪਰ ਦੋਸਤੋ ਹੁਣ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ, ਕੀ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਨੂੰ ਮੰਨਣਗੇ? ਹੁਣ ਗੱਲਾਂ ਦੋ ਹੈ, ਜੇ ਤੇ ਉਹ ਇਹਨਾਂ ਸ਼ਰਤਾਂ ਨੂੰ ਮੰਨਦੇ ਆ ਦੋਸਤੋ ਤੇ ਫਿਰ ਜਿਹੜੀ ਉਹਨਾਂ ਦੀ ਮੰਜ਼ਿਲ ਹੈ ਤੇ ਕਹਿਣੀ ਤੇ ਕਰਨੀ ਹੈ, ਜਿਹੜਾ ਸਿਧਾਂਤ ਹੈ ਉਹਦੇ ਉੱਤੇ ਦੋਸਤੋ ਸੱਟ ਵੱਜਦੀ ਹੈ। ਇੱਕ ਤੇ ਪਹਿਲਾਂ ਵੀ ਜਦੋਂ ਉਹ ਇਲੈਕਸ਼ਨ ਲੜੇ, ਭਾਵੇਂ ਉਹ ਵੀ ਉਹਨਾਂ ਦੀ ਜਿਹੜੀ ਸੋਚ ਸੀ ਉਹ ਤੋਂ ਪਰਾਂ ਦੀ ਗੱਲ ਸੀ, ਤਾਂ ਕਰਕੇ ਜਿਹੜੇ ਗਰਮ ਖਿਆਲੀ ਸੀ ਉਹਨਾਂ ਨੇ ਕਿਹਾ ਵੀ ਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਕਹੇ ਹੋਏ ਤੋਂ ਪਿੱਛੇ ਹਟ ਗਏ। ਉਹਨਾਂ ਨੇ ਕਿਹਾ ਸੀ ਕਿ ਮੈਂ ਇਸ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ, ਪਰ ਕਹਿੰਦੇ ਕਾਨੂੰਨ ਦੇ ਥੱਲੇ ਆ ਕੇ ਉਹਨਾਂ ਨੇ ਇਲੈਕਸ਼ਨ ਲੜੀ ਹੈ। ਪਰ ਦੋਸਤੋ ਲੋਕ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜ੍ਹ ਗਏ ਸੀ। ਲੋਕਾਂ ਨੇ ਕਿਹਾ ਕਿ ਉਹਨਾਂ ਦੇ ਉੱਤੇ ਜ਼ਬਰ ਜ਼ੁਲਮ ਹੋਇਆ, ਉਹ ਇਲੈਕਸ਼ਨ ਤਾਂ ਲੜੇ ਹੈ ਕਿ ਸੰਗਤਾਂ ਨੇ ਕਿਹਾ ਕਿ ਤੁਸੀਂ ਇਲੈਕਸ਼ਨ ਲੜੋ ਤੇ ਜਿੱਤ ਕੇ ਤੁਸੀਂ ਜੇਲ੍ਹ ਚੋਂ ਬਾਹਰ ਨਿਕਲੋਗੇ। ਦੋਸਤੋ ਆਹ ਗੱਲ ਤੇ ਉਦੋਂ ਟਿਕ ਟਕਿਆ ਹੋ ਗਿਆ ਸੀ ਤੇ ਲੋਕਾਂ ਨੇ ਸਬਰ ਕਰ ਲਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ ਹੋਰ ਕੋਈ ਰਾਹ ਨਹੀਂ ਸੀ, ਜੇਕਰ ਨਾ ਵੋਟਾਂ 'ਚ ਖੜ੍ਹਾ ਹੁੰਦਾ, ਨਾ ਜਿੱਤਦਾ, ਫਿਰ ਜੇਲ੍ਹ ਤੋਂ ਬਾਹਰ ਨਹੀਂ ਸੀ ਆ ਸਕਦਾ। ਉਦੋਂ ਇਹੋ ਹੀ ਗੱਲ ਦਾ ਪ੍ਰਚਾਰ ਹੋਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਜਿੱਤ ਗਿਆ ਜੇਲ੍ਹ ਤੋਂ ਬਾਹਰ ਆਵੇਗਾ। ਪਰ ਕੁਝ ਬੁੱਧੀਜੀਵੀਆਂ ਨੇ ਕਿਹਾ ਸੀ ਦੋਸਤੋ ਕਿ ਵੋਟਾਂ ਦੇ ਨਾਲ ਸਰਕਾਰਾਂ ਨਹੀਂ ਛੱਡਦੀਆਂ ਹੁੰਦੀਆਂ, ਉਹ ਬੰਦੇ ਦਾ ਨਿਸ਼ਾਨਾ ਦੇਖਦੀਆਂ, ਬੰਦੇ ਦੇ ਸਿਧਾਂਤ ਦੇਖਦੀਆਂ ਕਿ ਬੰਦਾ ਕਿੱਥੇ ਖੜ੍ਹਾ ਹੈ। ਦੋਸਤੋ, ਜੇਕਰ ਸਿਮਰਨਜੀਤ ਸਿੰਘ ਮਾਨ ਨੂੰ ਉੱਨੀ ਸੌ ਉਨਾਨਵੇਂ ਦੇ ਵਿੱਚ ਛੱਡਿਆ, ਉਦੋਂ ਦੋਸਤੋ ਜਿਹੜੀ ਉਥਲ ਪੁਥਲ ਸੀ ਸਰਕਾਰ ਦੀ, ਰਾਜੀਵ ਗਾਂਧੀ ਉਹਨੂੰ ਛੱਡ ਕੇ ਗਿਆ, ਉਹਨੇ ਛੱਡਿਆ, ਉਦੋਂ ਸਰਕਾਰਾਂ ਬਣਾਉਣ ਵਾਸਤੇ ਬੰਦਿਆਂ ਦੀ ਕਿਸ ਹੱਦ ਤੱਕ ਲੋੜ ਸੀ, ਤਾਂ ਕਰਕੇ ਸਿਮਰਨਜੀਤ ਸਿੰਘ ਮਾਨ ਨੂੰ ਉਦੋਂ ਛੱਡਿਆ ਗਿਆ ਤੇ ਲੋਕਾਂ ਦੀ ਉਹ ਸਹਿਮਤੀ ਸਿੱਖ ਕੌਮ ਦੀ ਲੈਣੀ ਚਾਹੁੰਦੇ ਸੀ। ਤੇ ਸਿਮਰਨਜੀਤ ਸਿੰਘ ਮਾਨ ਕੋਲੇ ਐਮਪੀ ਵੀ ਘੱਟੋ ਘੱਟ ਸੱਤ ਅੱਠ ਉਹਨਾਂ ਕੋਲੇ ਐਮਪੀ ਸੀ ਦੋਸਤੋ ਉਸ ਸਮੇਂ, ਦੂਜਿਆਂ ਨੂੰ ਛੱਡ ਕੇ। ਉਂਝ ਭਾਵੇਂ ਬਾਰਾਂ ਤੇਰਾਂ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਧਰ ਨੂੰ ਜਾ ਸਕਦੇ ਸੀ। ਤੇ ਪਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਸਿਰਫ ਇਕੱਲੇ ਐਮਪੀ ਹੈ ਜਿਹੜੇ ਦੋਸਤੋ ਆਪਣੇ ਸਿਧਾਂਤ ਤੇ ਖਾਲਿਸਤਾਨੀ ਪੱਖ ਤੇ ਖੜ੍ਹੇ ਹੈ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਜਿਹੜਾ ਖਬਰਾਂ ਤੋਂ ਸੂਤਰਾਂ ਤੋਂ ਪਤਾ ਲੱਗ ਰਿਹਾ ਹੈ ਕਿ ਦੋਸਤੋ ਜਿਹੜੀਆਂ ਵੱਡੀਆਂ ਸ਼ਰਤਾਂ ਨੇ ਉਹ ਦੋ ਸ਼ਰਤਾਂ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਗੱਲ ਲਿਖ ਕੇ ਦੇਣੀ ਪੈਣੀ ਹੈ, ਕਹਿਣਾ ਪੈਣਾ ਅਦਾਲਤ ਦੇ ਵਿੱਚ ਕਿ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਦਿਲੋਂ ਦਿਲੋਂ ਮੰਨਦਾ ਤੇ ਮੈਂ ਕਾਨੂੰਨ ਦੀ ਇੱਜ਼ਤ ਕਰਦਾ, ਮੈਂ ਇਹਦੇ ਵਿੱਚ ਚੱਲਾਂਗਾ, ਇਹਦੇ ਵਿਧੀ ਤੇ ਜਿਹੜੇ ਵਿਧਾਨ ਹੈ ਕਾਨੂੰਨ ਦੇ ਮੈਂ ਮੰਨਾਂਗਾ। ਤੇ ਦੋਸਤੋ ਦੂਜੀ ਗੱਲ ਕਿ ਜੋ ਕੁਝ ਸਾਥੋਂ ਹੋਇਆ ਉਹ ਸਾਡੀ ਭੁੱਲ ਸੀ ਜਾਂ ਸਾਡੀ ਗਲਤੀ ਸੀ, ਅੱਗੇ ਤੋਂ ਅਸੀਂ ਕਦੇ ਵੀ ਪੁਲਿਸ ਦੇ ਉੱਤੇ ਹਮਲਾ ਨਹੀਂ ਕਰਾਂਗੇ, ਦੇਸ਼ ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਕਰਾਂਗੇ। ਦੋਸਤੋ ਇਹ ਵੱਡੀਆਂ ਜਿਹੜੀਆਂ ਸ਼ਰਤਾਂ ਨੇ। ਇਹੋ ਹੀ ਦੋਸਤੋ ਬੰਦੀ ਸਿੰਘਾਂ ਨੂੰ ਵੀ ਅੱਜ ਤੋਂ ਕਈ ਸਾਲ ਪਹਿਲਾਂ ਇਹ ਗੱਲਾਂ ਕਈ ਵਾਰ ਕਹੀਆਂ ਗਈਆਂ। ਭਾਈ ਜਗਤਾਰ ਸਿੰਘ ਹਵਾਰਾ ਤੇ ਬਲਵੰਤ ਸਿੰਘ ਰਾਜੋਆਣੇ ਦੇ ਅੱਗੇ ਵੀ ਇਹ ਸ਼ਰਤਾਂ ਰੱਖੀਆਂ ਗਈਆਂ ਸੀ ਕਿ ਤੁਸੀਂ ਇੱਕ ਗੱਲ ਲਿਖ ਦਿਓ ਕਿ ਅਸੀਂ ਪੰਥਕ ਭਾਵਨਾਵਾਂ ਦੇ ਵਿੱਚ ਬਹਿ ਕੇ ਹਥਿਆਰ ਚੁੱਕ ਲਏ ਸੀ ਤੇ ਪਰ ਹੁਣ ਅਸੀਂ ਜੇਲ੍ਹ ਤੋਂ ਬਾਹਰ ਜਾ ਕੇ ਆਪਣੇ ਘਰ ਦੇ ਵਿੱਚ ਅਮਨ ਸ਼ਾਂਤੀ ਦੀ ਜ਼ਿੰਦਗੀ ਨੂੰ ਬਤੀਤ ਕਰਾਂਗੇ, ਕਿਸੇ ਸੰਘਰਸ਼ ਦਾ ਹਿੱਸਾ ਨਹੀਂ ਬਣਾਂਗੇ। ਤੇ ਸਾਥੋਂ ਉਦੋਂ ਅਸੀਂ ਭਾਵਨਾਵਾਂ 'ਚ ਆ ਗਏ, ਭਾਵਨਾਵਾਂ 'ਚ ਆ ਕੇ ਹਥਿਆਰ ਚੁੱਕੇ, ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਾਂਗੇ। ਪਰ ਦੋਸਤੋ ਜਿਹੜੇ ਬੰਦੀ ਸਿੰਘ ਸੀ ਉਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਜੋ ਕੁਝ ਕੀਤਾ ਉਹ ਠੀਕ ਕੀਤਾ ਹੈ, ਜੋ ਕੁਝ ਕੀਤਾ ਪੰਥ ਵਾਸਤੇ ਕੀਤਾ ਹੈ। ਤੇ ਦੋਸਤੋ ਉਹਨਾਂ ਨੇ ਕੋਈ ਵੀ ਸ਼ਰਤ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ, ਤਾਂ ਕਰਕੇ ਉਹ ਬੰਦੀ ਸਿੰਘ ਅੱਜ ਤੀਹ ਤੀਹ ਸਾਲ ਦੀਆਂ ਸਜ਼ਾਵਾਂ ਦੋਸਤੋ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ ਵਿੱਚ ਸੜ ਰਹੇ ਹੈ। ਅੱਜ ਭਾਈ ਜਗਤਾਰ ਸਿੰਘ ਹਵਾਰਾ ਦੋਸਤੋ ਦੋ ਸ਼ਬਦ ਲਿਖ ਦੇ ਤੇ ਅੱਜ ਉਹ ਜੇਲ੍ਹ ਤੋਂ ਬਾਹਰ ਆ ਜਾਵੇਗਾ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਦੋਸਤੋ ਸੰਸਦ ਦੇ ਵਿੱਚ ਖੜ੍ਹ ਕੇ ਕਿਹਾ ਸੀ ਕਿ ਤੁਸੀਂ ਛੱਡਣ ਦੀ ਗੱਲ ਕਰਦੇ ਹੋ ਬੰਦੀ ਸਿੰਘਾਂ ਨੂੰ, ਕਹਿੰਦੇ ਉਹ ਤੇ ਇਹ ਮੰਨਣ ਨੂੰ ਤਿਆਰ ਨਹੀਂ ਕਿ ਸਾਥੋਂ ਗਲਤੀ ਹੋਈ ਹੈ, ਭੁੱਲ ਹੋਈ ਹੈ, ਅਸੀਂ ਹੁਣੇ ਛੱਡ ਦਿਆਂਗੇ, ਤੁਸੀਂ ਉਹਨਾਂ ਤੋਂ ਲਿਖਵਾ ਕੇ ਦੇ ਦਿਓ ਕਿ ਉਹਨਾਂ ਤੋਂ ਭੁੱਲ ਹੋਈ ਹੈ, ਗਲਤੀ ਹੋਈ ਹੈ। ਪਰ ਦੋਸਤੋ ਸਾਰੇ ਸਿੰਘਾਂ ਨੇ ਕਿਹਾ ਕਿ ਸਾਥੋਂ ਕੋਈ ਭੁੱਲ ਨਹੀਂ ਹੋਈ, ਗਲਤੀ ਨਹੀਂ ਹੋਈ, ਜੋ ਕਦਮ ਚੁੱਕਿਆ ਸੋਚ ਸਮਝ ਕੇ ਚੁੱਕਿਆ।
ਹੁਣ ਗੱਲ ਭਾਈ ਅੰਮ੍ਰਿਤਪਾਲ ਸਿੰਘ ਤੇ ਉਹੀ ਆਈ ਹੋਈ ਹੈ ਸਿਧਾਂਤ ਦੀ ਦੋਸਤੋ, ਕੀ ਉਹ ਆਪਣੀ ਮੰਜ਼ਿਲ ਤੋਂ ਪਿੱਛੇ ਹਟਦੇ ਹੈ? ਕੀ ਉਹ ਜੇਲ੍ਹ ਤੋਂ ਬਾਹਰ ਆਉਣ ਦੇ ਵਾਸਤੇ ਇਹ ਸਮਝੌਤੇ ਕਰਨਗੇ? ਤੇ ਦੋਸਤੋ, ਜੇਕਰ ਇਹ ਸਮਝੌਤੇ ਉਹ ਕਰਨਗੇ, ਫਿਰ ਬਾਹਰ ਆ ਕੇ ਜੇਲ੍ਹ ਤੋਂ ਜਿਹੜੀ ਉਹਨਾਂ ਦੀ ਪੋਜੀਸ਼ਨ ਹੈ ਉਹ ਕੀ ਹੋਵੇਗੀ? ਇਹ ਜਿਹੜੀਆਂ ਗੱਲਾਂ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ, ਦਿਨਾਂ ਦੇ ਵਿੱਚ ਸਭ ਕੁਝ ਚਾਨਣ ਹੋ ਜਾਣਾ ਹੈ ਤੇ ਖਬਰਾਂ ਦੇ ਵਿੱਚੋਂ, ਸੂਤਰਾਂ ਤੋਂ ਸਭ ਕੁਝ ਦੋਸਤੋ ਇਹ ਪਤਾ ਲੱਗ ਰਿਹਾ ਹੈ ਕਿ ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਈ ਵਾਰ ਜਿਹੜੇ ਵੱਡੇ ਆਫੀਸਰ ਹੈ ਦੋਸਤੋ ਏਜੰਸੀਆਂ ਦੇ, ਉਹ ਮਿਲ ਚੁੱਕੇ ਹੈ ਤੇ ਕਹਿ ਚੁੱਕੇ ਹੈ ਕਿ ਜੇਕਰ ਤੁਸੀਂ ਆਹ ਸ਼ਰਤਾਂ ਮੰਨਦੇ ਹੋ ਤੇ ਤੁਹਾਡਾ ਐਨਐਸਏ ਖਤਮ, ਨਹੀਂ ਤੇ ਫਿਰ ਅਸੀਂ ਕੁਝ ਕਹਿ ਨਹੀਂ ਸਕਦੇ। ਕਹਿਣ ਤੋਂ ਭਾਵ ਕਿ ਤੁਹਾਨੂੰ ਅੰਦਰ ਰਹਿਣਾ ਪੈਣਾ। ਦੋਸਤੋ, ਇੰਜ ਝੁਕਾਉਂਦੀਆਂ ਨੇ ਸਰਕਾਰਾਂ। ਜਦੋਂ ਬੰਦਾ ਕਸੂਤਾ ਫਸਿਆ ਹੁੰਦਾ ਹੈ ਜੇਲ੍ਹਾਂ ਦੇ ਵਿੱਚ ਤੇ ਦੋਸਤੋ ਉਦੋਂ ਫਿਰ ਰੱਬ ਰਾਖਾ। ਜਿਹੜੇ ਸਿਦਕ ਤੇ ਜਿਨ੍ਹਾਂ ਦੀ ਗੁਰੂ ਨਾਲ ਕੋਈ ਬਹੁਤੀ ਨੇੜਤਾ ਹੈ, ਉਹ ਇਹਨਾਂ ਘੜੀਆਂ ਚੋਂ ਭਰਾਵੋ ਪਾਸ ਹੁੰਦੇ ਹੈ, ਨਹੀਂ ਤੇ ਕੋਈ ਆਮ ਖਾਸ ਵਾਸਤੇ ਇਹਨਾਂ ਘੜੀਆਂ ਚੋਂ ਪਾਸ ਹੋਣਾ ਬੜੀ ਵੱਡੀ ਗੱਲ ਹੁੰਦੀ ਹੈ। ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਇੱਕ ਮਾਰਚ ਨੂੰ ਰਿਹਾ ਹੁੰਦੇ ਹੈ ਜਾਂ ਦੋਸਤੋ ਨਹੀਂ ਹੁੰਦੇ। ਲੋਕਾਂ ਦੀਆਂ ਆਸਾਂ ਉਮੀਦਾਂ ਤੇ ਦੋਸਤੋ ਪਾਣੀ ਫਿਰਨ ਜਾ ਰਿਹਾ ਹੈ ਜਾਂ ਇੰਨੇ ਲੋਕਾਂ ਨੇ ਜਿਤਾਏ ਹੈ, ਲੋਕਤੰਤਰ ਨੂੰ ਦੇਖਦੇ ਹੋਏ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਇਹ ਸਾਰਾ ਕੁਝ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।